ਅ, ਨਮਸਕਾਰ ਜੀ, ਮੈਂ ਰਵਿੰਦਰ ਆਨੰਦ, City Press Club Phagwara president. ਸਾਰੇ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦਿਵਾਲੀ, ਸ਼੍ਰੀ ਵਿਸ਼ਵਕਰਮਾ ਦਿਵਸ ਤੇ ਬੰਦੀ ਛੋੜ ਦਿਵਸ ਦੀਆਂ ਸ਼ੁਭਕਾਮਨਾਵਾਂ ਦਿੰਦਾ। ਮੈਂ ਆਸ ਕਰਦਾ ਪ੍ਰਮਾਤਮਾ ਅੱਗੇ ਇਹ ਸਾਰੇ ਤਿਉਹਾਰ ਲੋਕਾਂ ਲਈ ਖੁਸ਼ੀਆਂ ਭਰਿਆ ਆਵੇ ਔਰ ਪ੍ਰਮਾਤਮਾ ਸਾਰਿਆਂ ਨੂੰ ਹਰ ਵੇਲੇ ਖੁਸ਼ੀਆਂ ਦਿਖਾਵੇ। ਔਰ ਅ, ਮੈਂ ਇੱਕ ਹੋਰ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ, ਆਪਣਾ ਦਿਵਾਲੀ ਨੂੰ ਆਪਾਂ ਖੁਸ਼ੀਆਂ ਨਾਲ ਮਨਾਈਏ, ਭਾਈਚਾਰਾ ਬਣਾ ਕੇ ਰੱਖੀਏ ਤਾਂ ਕਿ ਸ਼ਹਿਰ ਵਾਸੀਆਂ ਨੂੰ ਇੱਕ ਚੰਗਾ ਸੰਦੇਸ਼ ਮਿਲ ਸਕੇ। ਜੈ ਹਿੰਦ। ਅ, ਨਮਸਕਾਰ ਜੀ, ਮੈਂ ਰਵਿੰਦਰ ਆਨੰਦ, City Press Club Phagwara president. ਸਾਰੇ ਸ਼ਹਿਰ ਵਾਸੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਦਿਵਾਲੀ, ਸ਼੍ਰੀ ਵਿਸ਼ਵਕਰਮਾ ਦਿਵਸ ਤੇ ਬੰਦੀ ਛੋੜ ਦਿਵਸ ਦੀਆਂ ਸ਼ੁਭਕਾਮਨਾਵਾਂ ਦਿੰਦਾ। ਮੈਂ ਆਸ ਕਰਦਾ ਪ੍ਰਮਾਤਮਾ ਅੱਗੇ ਇਹ ਸਾਰੇ ਤਿਉਹਾਰ ਲੋਕਾਂ ਲਈ ਖੁਸ਼ੀਆਂ ਭਰਿਆ ਆਵੇ ਔਰ ਪ੍ਰਮਾਤਮਾ ਸਾਰਿਆਂ ਨੂੰ ਹਰ ਵੇਲੇ ਖੁਸ਼ੀਆਂ ਦਿਖਾਵੇ। ਔਰ ਅ, ਮੈਂ ਇੱਕ ਹੋਰ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ, ਆਪਣਾ ਦਿਵਾਲੀ ਨੂੰ ਆਪਾਂ ਖੁਸ਼ੀਆਂ ਨਾਲ ਮਨਾਈਏ, ਭਾਈਚਾਰਾ ਬਣਾ ਕੇ ਰੱਖੀਏ ਤਾਂ ਕਿ ਸ਼ਹਿਰ ਵਾਸੀਆਂ ਨੂੰ ਇੱਕ ਚੰਗਾ ਸੰਦੇਸ਼ ਮਿਲ ਸਕੇ। ਜੈ ਹਿੰਦ।